ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ nawanshahr ਸਿਟੀ ਥਾਣੇ ਦੇ ਬਾਹਰ ਮੌਜੂਦ ਹਾਂ ਔਰ ਸਾਡੇ ਨਾਲ ਵਿੱਕੀ ਰਾਮ ਜੀ ਜਾਡਲੇ ਤੋਂ ਮੌਜੂਦ ਨੇ। ਇਹ ਆਪਣਾ ਇੱਕ ਪੱਖ ਰੱਖਣਾ ਚਾਹੁੰਦੇ ਨੇ ਕਿਉਂਕਿ ਇਹਨਾਂ ਦਾ ਮੋਟਰਸਾਈਕਲ ਤਿੰਨ ਜਾਣੇ ਚੋਰੀ ਕਰਕੇ ਲੈ ਕੇ ਗਏ। ਸਪਲੈਂਡਰ ਪਲੱਸ ਮੋਟਰਸਾਈਕਲ ਹੈ। ਸਕਰੀਨ ਤੇ ਚੋਰਾਂ ਦੀ ਤਸਵੀਰ ਚੱਲ ਰਹੀ ਹੈ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ CCTV ਤੋਂ ਉਹਨਾਂ ਨੇ ਕਢਾਈ ਹੈ ਤੇ ਚੋਰ ਆ ਜਿਹੜੀ ਤਸਵੀਰ ਚੱਲ ਰਹੀ ਹੈ, ਇਹ ਚੋਰ ਇਹਨਾਂ ਦਾ ਮੋਟਰਸਾਈਕਲ ਚੱਕ ਕੇ ਲੈ ਕੇ ਗਏ ਆ। ਬਾਕੀ ਪੂਰੀ ਜਾਣਕਾਰੀ ਵਿੱਕੀ ਰਾਮ ਜੀ ਤੋਂ ਲੈਂਦੇ ਆ। ਵਿੱਕੀ ਰਾਮ ਜੀ, ਕਦੋਂ ਦੀ ਘਟਨਾ ਇਹ?
16 ਤਰੀਕ ਦੀ ਜੀ।
16 ਤਰੀਕ।
ਹਾਂਜੀ, 8 ਵਜੇ ਦੀ ਗੱਲ ਹੈ।
ਕਿੱਥੇ ਮੋਟਰਸਾਈਕਲ ਖੜਾ ਕੀਤਾ ਸੀ?
ਦੁਕਾਨ ਤੇ ਜਾਲ ਜੀ।
ਜਾਡਲੇ ਦੁਕਾਨ, ਤੁਹਾਡੀ ਆਪਣੀ ਦੁਕਾਨ?
ਹਾਂ, ਹਾਂਜੀ।
ਅੱਛਾ, ਤੇ ਕਿੰਨੀ ਦੇਰ ਮਤਲਬ ਖੜੇ ਨੂੰ ਹੋ ਗਈ ਸੀ?
15 ਕੁ ਮਿੰਟ ਹੋਏ ਸੀ ਜੀ ਖੜ੍ਹੇ ਨੂੰ।
ਤੇ ਚੋਰ ਲੈ ਗਏ?
ਹਾਂਜੀ।
CCTV 'ਚ ਫੋਟੋ ਆ ਗਈ ਹੈ?
ਹਾਂਜੀ ਹਾਂਜੀ।
ਤੇ ਪੁਲਿਸ ਨੂੰ ਇਤਲਾਹ ਕੀਤਾ?
ਹਾਂਜੀ, ਕੀਤੀ ਹੋਈ ਜੀ।
ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਕਹਿੰਦੇ ਜਾਂਚ ਚੱਲ ਰਹੀ ਹੈ ਜੀ।
ਜਾਂਚ ਚੱਲ ਰਹੀ। ਇਹ ਬੰਦੇ ਤੁਸੀਂ ਪਹਿਲਾਂ ਕਿਤੇ ਦੇਖੇ ਆ?
ਹਾਂਜੀ। ਨਹੀਂ, ਪਹਿਲਾਂ ਦੇਖੇ ਨਹੀਂ ਜੀ।
ਜਾਡਲੇ ਦੇ ਲੱਗਦੇ ਆ?
ਲੱਗਦੇ ਜਾਲੇ ਦੇ, ਪਰ ਪਛਾਣ 'ਚ ਨਹੀਂ ਆ ਰਿਹਾ ਜੀ ਪੂਰੀ ਜੀ।
ਪਛਾਣ ਚ ਨਹੀਂ ਆ ਰਹੇ।
ਹਾਂਜੀ।
ਤੇ ਮੋਟਰਸਾਈਕਲ ਦਾ ਰੰਗ ਕਿਹੜਾ ਸੀ?
ਲਾਲ ਰੰਗ ਜੀ।
ਲਾਲ ਰੰਗ। ਨੰਬਰ?
PB32E 3319 ਜੀ।
PB32E?
ਹਾਂਜੀ, 3319।
ਠੀਕ ਹੈ ਜੀ। ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਜੇ ਕਿਤੇ ਮੋਟਰਸਾਈਕਲ ਖੜਾ ਤੁਹਾਨੂੰ ਨਜ਼ਰ ਆਉਂਦਾ ਜਾਂ ਇਹ ਜਿਹੜੇ ਚੋਰ ਆ ਤੁਹਾਡੀ ਪਛਾਣ ਚ ਆਉਂਦੇ, ਕਿਉਂਕਿ ਕਹਿੰਦੇ ਕਿ ਬੰਦੇ ਤਾਂ ਨੇੜੇ ਤੇੜੇ ਦੇ ਲੱਗਦੇ ਆ, ਇਹਨਾਂ ਦਾ ਮੜੰਗਾ ਕਿਸੇ ਨਾਲ ਮਿਲਦਾ ਜਾਂ ਤੁਹਾਡੀ ਪਹਿਚਾਣ ਚਾਹੁੰਦੇ ਤਾਂ ਜ਼ਰੂਰ ਇੱਕ ਵਾਰੀ ਇਤਲਾਹ ਕਰ ਦਿਓ। ਭਾਈ ਜੀ, ਆਪਣਾ ਫੋਨ ਨੰਬਰ ਦੱਸ ਦਿਓ।
99143 57506।
ਦੁਬਾਰਾ ਵੀ।
99143 57506।
ਇੱਕ ਬੇਨਤੀ ਮੈਂ ਹੋਰ ਕਰਨੀ ਚਾਹੁੰਦਾ ਜੀ ਕਿ ਜੇ ਕੋਈ ਤੁਹਾਨੂੰ ਇਹ ਮੋਟਰਸਾਈਕਲ ਅੱਧ ਤੋਂ ਵੀ ਅੱਧ ਭਾਅ 'ਤੇ ਜਾਂ ਕੌਡੀਆਂ ਦੇ ਭਾਅ 'ਤੇ ਵੇਚਣ ਆਉਂਦਾ, ਤੁਸੀਂ ਤਾਂ ਵੀ ਸੰਪਰਕ ਕਰ ਲੈਣਾ ਵਿੱਕੀ ਬਾਈ ਉਹਨਾਂ ਨਾਲ, ਕਿਉਂਕਿ ਜੇ ਤੁਸੀਂ ਮੋਟਰਸਾਈਕਲ ਖਰੀਦਦੇ ਹੋ ਤਾਂ ਤੁਸੀਂ ਵੀ ਬਰਾਬਰ ਦੋਸ਼ੀ ਹੋ। ਜਿਹੜਾ ਦੋਸ਼ੀ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਗਿਆ, ਤਾਂ ਚੋਰੀ ਦਾ ਸਮਾਨ ਖਰੀਦਣਾ ਵੀ ਗੁਨਾਹ ਆ, ਗੈਰ ਕਾਨੂੰਨੀ ਕੰਮ ਹੈ ਤੇ ਮੋਟਰਸਾਈਕਲ ਖਰੀਦਣਾ ਨਹੀਂ ਆ। ਜੇਕਰ ਕੋਈ ਤੁਹਾਨੂੰ ਵੇਚਣ ਆਉਂਦਾ ਮੋਟਰਸਾਈਕਲ ਇਹ ਲਾਲ ਰੰਗ ਦਾ ਸਪਲੈਂਡਰ ਪਲੱਸ, ਨੰਬਰ ਕਿੰਨਾ?
PB32E 3319 ਜੀ।
PB32 3319 motorcycle ਕੋਈ ਵੇਚਣ ਆਉਂਦਾ ਤਾਂ ਤੁਸੀਂ ਬਾਈ ਜੀ ਉਹਨਾਂ ਦੇ ਫੋਨ ਨੰਬਰ ਤੇ ਇਤਲਾਹ ਕਰ ਦੇਣੀ। ਸਾਡਾ ਨੰਬਰ ਵੀ ਹੈ 83601-01573, ਇੱਥੇ ਕਾਲ ਕਰ ਲੈਣੀ ਆ ਔਰ ਅਸੀਂ ਰਲ ਮਿਲ ਕੇ ਨਾ ਚੋਰਾਂ ਨੂੰ ਲੱਭਣਾ। ਇੱਕ ਤਾਂ ਵਿੱਕੀ ਬਾਈ ਉਹਨਾਂ ਦਾ ਮੋਟਰਸਾਈਕਲ ਵਾਪਸ ਦਿਵਾਉਣਾ ਤੇ ਦੂਜੀ ਗੱਲ ਇਹ ਹੈ ਕਿ ਗਾਂਹ ਤੋਂ ਇਹ ਕਿਸੇ ਹੋਰ ਨੂੰ ਆਪਣਾ ਨਿਸ਼ਾਨਾ ਨਾ ਬਣਾਉਣ। ਸਕਰੀਨ ਤੇ ਇੱਕ ਵਾਰ ਫਿਰ ਤੋਂ ਤਸਵੀਰ ਚੱਲ ਰਹੀ ਹੈ ਜੀ ਚੋਰਾਂ ਦੀ, ਜੋ ਵਿੱਕੀ ਉਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਮੋਟਰਸਾਈਕਲ ਚੱਕ ਕੇ ਲੈ ਕੇ ਗਏ ਆ। ਜੇਕਰ ਤੁਸੀਂ ਇਹਨਾਂ ਨੂੰ ਪਛਾਣਦੇ ਹੋ, ਤੁਹਾਡੇ ਪਿੰਡ ਦੇ ਨੇ, ਤੁਹਾਡੇ ਸ਼ਹਿਰ ਦੇ ਨੇ, ਤੁਹਾਡੇ ਮਹੱਲੇ ਦੇ ਨੇ, ਤੁਹਾਡੀ ਗਲੀ ਦੇ ਨੇ, ਤੁਹਾਡੇ ਵਾਰਡ ਦੇ ਨੇ, ਜਾਂ ਤੁਹਾਨੂੰ ਲੱਗਦਾ ਯਾਰ ਫਲਾਨੇ ਪਿੰਡ ਦਾ ਆ, ਤੁਸੀਂ ਜ਼ਰੂਰ ਇੱਕ ਵਾਰ ਇਤਲਾਹ ਕਰਨਾ। 83601-01573। ਆਪਣਾ ਫੋਨ ਨੰਬਰ ਬੋਲ ਦਿਓ।
99143 57506 ਜੀ।
ਤੁਸੀਂ ਇੱਥੇ ਇਹਨਾਂ ਦੋਨਾਂ ਨੰਬਰਾਂ ਤੇ ਇਤਲਾਹ ਕਰ ਦੇਣੀ। ਔਰ ਹਮੇਸ਼ਾ ਹੀ ਮੈਂ ਕਹਿੰਦਾ ਹੁੰਦਾ, ਕਿਉਂਕਿ ਤੁਸੀਂ ਸਾਡੀ ਬੜੀ ਵਾਰ ਮਦਦ ਕੀਤੀ ਹੈ, ਇੱਕ ਵਾਰ ਫਿਰ ਤੋਂ ਮਦਦ ਕਰਨੀ ਹੈ। ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਹੈ, ਇਹ ਰੱਬ ਦੀ ਆਵਾਜ਼ ਬਣ ਕੇ ਸਾਡੀ ਮਦਦ ਕਰਦੇ ਆ। ਰੱਬ ਜਿੰਨਾ ਸਾਨੂੰ ਆਸਰਾ, ਔਰ ਸਨਮਾਨ ਦੀ ਵੀ ਗੱਲ ਹਮੇਸ਼ਾ ਕਰਦਾ ਹੁੰਦਾ, ਕਿਉਂਕਿ ਜਦੋਂ ਤੁਸੀਂ ਕਿਸੇ ਦੀ ਕੋਈ ਮਦਦ ਕਰਦੇ ਹੋ, ਉਸ ਉਪਰਾਲੇ ਨੂੰ ਅਸੀਂ ਉਹਦਾ ਕੋਈ ਮੁੱਲ ਨਹੀਂ ਹੋ ਸਕਦਾ, ਲੇਕਿਨ ਸਨਮਾਨ ਵਜੋਂ ਗੁਪਤ ਸਨਮਾਨ ਸਾਡੀ ਟੀਮ ਵੱਲੋਂ ਦਿੱਤਾ ਜਾਊਗਾ। ਤੁਸੀਂ ਜ਼ਰੂਰ ਵੀਰ ਦੀ ਮਦਦ ਕਰਨੀ ਹੈ ਤਾਂ ਜੋ ਇਹਨਾਂ ਦੀ ਚੀਜ਼, ਇਹਨਾਂ ਦਾ ਸਰਮਾਇਆ ਇਹਨਾਂ ਨੂੰ ਵਾਪਸ ਮਿਲ ਸਕੇ। ਕੰਮ ਕਾਹਦਾ ਤੁਹਾਡਾ?
ਹਲਵਾਈ ਦਾ ਕਰਦੇ ਹਾਂ।
ਠੀਕ ਹੈ ਜੀ।
ਓਕੇ ਜੀ।
ਤਾਂ ਕੋਸ਼ਿਸ਼ ਕਰਨੀ ਹੈ ਆਪਾਂ ਰਲ ਮਿਲ ਕੇ ਮਦਦ ਕਰੀਏ। ਮੋਟਰਸਾਈਕਲ ਕਿਤੇ ਦੇਖਦੇ ਹੋ ਜਾਂ ਚੋਰਾਂ ਨੂੰ ਪਛਾਣਦੇ ਹੋ, ਇਤਲਾਹ ਕਰਨੀ ਔਰ ਚੋਰੀ ਦਾ ਸਮਾਨ ਨਹੀਂ ਖਰੀਦਣਾ। ਬਹੁਤ ਬਹੁਤ ਸ਼ੁਕਰੀਆ।